ਸਿੱਧੀ ਸਿੱਧੀ ਬਲੈਂਡ ਕਰਾਓ ਡੋਂਗੀ ਲਾਗੇ ਡੋਂਗੀ ਲਾਗੇ ਨਾ ਜਾਓ ਤੇ ਬਚੇ ਜਾਂਦਾ ਤੋਂ ਜਿੰਨਾ ਬਚੇ ਜਾਂਦਾ ਮੇਰੇ ਪਰ ਨਾਲ ਦਾ ਪਤਾ ਲੱਗਣਾ ਚਾਹੀਦਾ ਤੇ ਵੀ ਉਹ ਜੀ ਅੰਮ੍ਰਿਤਸਰ ਤੋਂ ਮੈਂ ਇਹ ਪੰਜਾਬ ਕਰਾਪਣਾ ਮੇਰਾ ਬ੍ਰਦਰ ਗਿਆ ਸੀ 2017 ਸਿਨ ਅਜੇ ਤੱਕ ਕੋਈ ਵੀ ਪਤਾ ਨਹੀਂ ਲੱਗਾ ਅਜੇ ਤੱਕ ਕੋਈ ਗੱਲਬਾਤ ਨਹੀਂ ਕੋਈ ਕੁਛ ਨਹੀਂ 7-8 ਸਾਲ ਹੋ ਗਏ ਆ ਇਹਦਾ ਪਤਾ ਕੀਤਾ ਜਾਵੇ ਅਜੇ ਤੱਕ ਕੋਈ ਗੱਲਬਾਤ ਤਾਂ ਨਹੀਂ ਪਤਾ ਲੱਗਾ ਕਿਹੜੀ ਜਗ੍ਹਾ ਗਿਆ ਸੀ ਅਮਰੀਕਾ ਗਿਆ ਸੀ ਕਿਸ ਤਰ੍ਹਾਂ ਗਿਆ ਸੀ ਢੋਮਕੀ ਲਗਾ ਕੇ ਗਿਆ ਸੀ ਅਜੇ ਤੱਕ ਨਹੀਂ ਪਹੁੰਚਿਆ ਅਜਿਹਾ ਤਾਂ ਕੋਈ ਗੱਲਬਾਤ ਨਹੀਂ ਕੁਛ ਨਹੀਂ ਨਾ ਜੰਟ ਕੋਸੇ ਤਾਂ ਸਦੀਰ ਨਾ ਕੋਸੇ ਕਿਤਨੇ ਦਿਨ ਹੋ ਗਏ ਦਿਨ 78 ਸਾਲ ਹੋ ਗਏ ਗਏ ਨੂੰ ਲੋਕੋ ਨੂੰ ਪਿਆਸਾਂ ਦੇਖ ਦਿਨਾ ਚਾਹ ਰਿਆ ਮੈਂ ਇਹ ਕਹਿਣਾ ਚਾਹਾਂਗੀ ਕਿ ਸਿੱਧੀ ਸਿੱਧੀ ਬਲੈਂਡ ਕਰਾਓ ਡੋਂਗੀ ਲਾ ਕੇ ਡੋਂਗੀ ਲਾ ਕੇ ਨਾ ਜਾਓ ਤੇ ਬਚੇ ਜਾਂਦਾ ਤਾਂ ਜਿੰਨਾ ਬਚੇ ਜਾਂਦਾ ਮੇਰੇ ਘਰ ਦਾ ਪਤਾ ਲੱਭਣਾ ਚਾਹੀਦਾ ਤੇ ਵੀ ਸਰਕਾਰ ਸੇ ਕਿਆ ਮੰਨ ਕਰਦੇ ਹੋ ਮੰਗ ਬਸ ਇਹੀ ਹੈ ਕਿ ਘਰ ਦਾ ਪਤਾ ਮਗਜ 7896 ਕੁਛ ਪਤਾ ਨਹੀਂ ਲੱਗਾ ਕੋ ਫੋਨ ਵੀ ਆਇਆ ਉਸਕਾ ਕੋਈ ਕਬੀ ਫੋਨ ਨਹੀਂ ਆਇਆ ਉਹਦਾ 7-8 ਸਾਲ ਹੋ ਗਏ ਪਿੱਛੇ ਫੋਨ ਕਰਦਾ ਸੀ ਕਹਿੰਦਾ ਮੈਂ 40 ਮਿੰਟ ਦਾ ਰਸਤਾ ਰਹਿ ਗਿਆ ਮੈਂ ਉੱਥੇ ਪਹੁੰਚ ਕੇ ਕਰਾਂਗਾ ਉੱਤ ਬਾਦ ਫੋਨ ਨਹੀਂ ਆਇਆ ਉਹਦਾ ਬਸ ਬੇਨਤੀ ਇਹ ਹੀ ਹੈ ਕਿ ਜਲਦੀ ਜਲਦੀ ਪਤਾ ਕੀਤਾ ਜਾ ਫੇਰ ਕਿੱਥੇ ਹੀ ਹੈ ਬੈਂਕਿਆਂ ਨੂੰ ਦੇ ਜੇ ਇਹ ਮੋਰ ਕਾਸਨ ਕਿਹਦੇ ਤੋਂ ਜੋ ਲੋਕ ਬਾਹਰ ਜਾ ਰਹੇ ਡੋਂਕੀ ਲਗਾ ਕੇ ਬਸ ਇਹੀ ਕਹਿਣਾ ਚਾਹੁੰਦੀ ਕਿ ਬੱਚੋ ਜਿੰਨਾ ਬੱਚੇ ਜਾਂ ਅੰਦਰ ਧੋਖੇ ਬਾਜ ਤੋਂ ਬਚੋ ਆਪਣਾ ਪਹੁੰਚਾਨ ਕਰਕੇ ਸਿੱਧੀ ਫਲੈਟ ਕਰੋ ਆਪਣਾ ਜਿੱਦਾ ਹੁੰਦਾ ਉੱਦਾ ਕਰੋ ਪਰ ਜੰਟਾ ਕੋਈ ਬਚੋ ਜਿੰਨਾ ਬੱਚੇ ਜਾਂ ਬਸ ਮੈਂ ਇਹੀ ਕਹਿਣਾ ਚਾਹੁੰਦੀ ਕਹਿੰਦੀ ਕੀ ਨਾਂਤੁਰ ਦਿਲਵੀਰ ਕੋ ਬੱਚਾ ਕਿੰਨੀ ਦੇਰ ਕੀ ਨਾਮ ਸੀ ਬੱਚੇ ਦਾ ਕਿੰਨੇ ਦੇਰ ਹੋ ਗਏ ਹੈ ਯਹਾਂ ਤੇ ਗਏ ਹੋਏ ਹਾਂ ਤੇ ਇਹ ਨਾਲ ਉਹ ਜੀਸਾ ਮੋੜ ਗਏ ਕਹਾਂ ਭੇਜਿਆ ਅਮਰੀਕਾ ਭੇਜਿਆ ਸੀ ਦਾ ਕਹਿੰਦਾ 15 ਮਿੰਟ ਦਾ ਰਸਾ ਰਹਿ ਗਿਆ ਅੱਗੇ ਉਹ ਵੀ ਆ ਸਾਹਮਣੇ ਲੱਗਦਾ ਇਹ ਫੋਨ ਕਰਦਾਗਾ ਤੂੰ ਜਾ ਕੇ ਤੂੰ ਤੇ ਨਾ ਇਹ ਤੱਕ ਫੋਨ ਆਇਆ ਨਾ ਕੋਸ ਰੇ ਮੇਰਾ ਬੱਚਾ ਲੱਭਣਾ ਚਾਹੀਦਾ ਸਭਾ ਦੇ ਦੇ ਵੀ ਹਨ ਡਾਕੀ ਕਿਹਾ ਕਰ ਗਿਆ ਡਾਕੀ ਲਿਖਾ ਕੇ ਗਿਆ ਇਧਰ ਇਹ ਦੋ ਕਹਿੰਦੇ ਸਿੱਧੇ ਭੇਜ ਦਾਂਗੇ ਤੇ ਬਾਅਦ ਪਤਾ ਨਹੀਂ ਕਿੱਥੇ ਭੇਜ ਦਿੰਦੇ ਆ ਅੱਗੇ ਬਤਨ ਲੱਗਦਾ ਕਿ ਕਦੇ ਕੀ ਨਹੀਂ ਤੁਹਾਨੂੰ ਲੱਗਦਾ ਕਿ ਜਨਤਾ ਨੇ ਦੋਪਾ ਗਿਆ ਜਨਤਾ ਨੇ ਵਿਚਾਰਾ ਕਿੰਨੀ ਵਾਰੀ ਕੀਤਾ ਦੌੜ ਭੱਜ ਵੀ ਸਾਰੇ ਪਾਸੇ ਕੀਤੇ ਪਰ ਹੁਣ ਉਹ ਗੱਲ ਪਈ ਆਡੇ ਘਰ ਮਾਰੇ ਕਿਦਾਂ ਦੇ ਆ ਤਾਰ ਸਿੰਘ ਪਿੰਡ ਬਿਆਨਪੁਰ ਡਿਸਟ੍ਰਿਕਟ ਕਰਤਾਰਪੁਰ ਜੋ ਮੇਰਾ ਲੜਕਾ ਗਰਦੀਪ ਸਿੰਘ ਜੋ ਸਨ 17 ਚ ਬਾਹਰ ਅਮਰੀਕਾ ਲਈ ਭੇਜਿਆ ਸੀ ਤਾਂ ਮਕੇਰੀਆਂ ਦਾ ਏਜੰਟ ਜੀ ਸੁਦੇਵ ਸਿੰਘ ਸੁਖੀ ਜੀ ਬਿੰਨ ਮਹਦੀਪੁਰ ਉਹ ਕੋ 4-5 ਮੁੰਡਿਆਂ ਦਾ ਗਰੁੱਪ ਸੀ 2 ਕੁ ਮਹੀਨੇ ਦਿੱਲੀ ਰਹੇ ਤੋਂ ਬਾਅਦ ਇਹ ਮੁੜ ਕੇ 7ਵੇਂ ਮਹੀਨੇ ਦੇ ਕੁ ਉਸ ਤਰੀਕ ਨੂੰ ਇਹ ਬਾਹਰ ਨੂੰ ਰਵਾਨਾ ਹੋਏ ਐ ਉੱਤੇ ਰਾਜ ਪਹੁੰਚ ਗਏ ਇਹਨਾਂ ਦਾ ਫੋਨ ਆਇਆ ਇੱਕ ਵਾਰੀ ਵੀ ਅਸੀਂ ਬਹਿ ਗਏ ਆ ਡੈਡੀ ਤੇ ਥੋੜੇ ਜਿਹਾ ਨੂੰ ਪਹੁੰਚ ਜਾਵਾਂਗੇ ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਫੋਨ ਨਹੀਂ ਆਇਆ ਕੌਣ ਸੀ ਜਗ੍ਹਾ ਗਏ ਥੇ ਔਰ ਕਹਾ ਜਾ ਕੇ ਰੁਕੇ ਹੈ ਇਹ ਮਰਾਚ ਨੇ ਉਹਨੂੰ ਬਥੇ ਸੇ ਕੋਈ ਪਲਾਨੀ ਜਗ੍ਹਾ ਅਸੀਂ ਦੱਸਿਆ ਨਹੀਂ ਵੀ ਜਗ੍ਹਾ ਕਿਹੜੀ ਹੈ ਮੈਕਸੀਕੋ ਹੀ ਹੋएगी ਚਾਹੇਂਗੇ ਕਿਸ ਜਗ੍ਹਾ ਭੇਜਿਆ ਥਾ ਅਮਰੀਕਾ ਭੇਜਿਆ ਰਹੀ ਤੇ ਕਹਾ ਜਾ ਕੇ ਡੋਂਕੀ ਡੋਂਕੀ ਦਾ ਆ ਡੋਂਕੀ ਰਹੀ ਇਹ ਅੱਗੇ ਭੇਜ ਦਿੰਦੇ ਆ ਡਾਇਰੈਕਟ ਨਹੀਂ ਨਾ ਭੇਜਦੇ ਇਹਦੇ ਡੋਂਕੀ ਦੇ ਰਸਤੇ ਪੇ ਇਹਦੇ ਫਿਰ ਮੁੰਡੇ ਤੰਗੀ ਦੋ ਸੀ ਇਹ ਹਾਲ ਤਾਂ ਚਾਹੀ ਖਤਰਿਆਂ ਦਾ ਰਾਹ ਤੇ ਉਹ ਫਿਰ ਸਾਨੂੰ ਕੋਈ ਪਤਾ ਨਹੀਂ ਅਜੇ ਵੀ ਕੀ ਬਾਤ ਹੋਈ ਹੈ ਕਿ ਨਹੀਂ ਫੋਨ ਨਹੀਂ ਮੁਰਕੇ ਦੁਬਾਰਾ ਆਇਆ 17 ਤੋਂ ਲੈ ਕੇ ਹੁਣ ਤੱਕ ਕਿਤਨੀ ਦੇਰ ਹੋ ਗਈ ਉਸਕੋ ਦੇਰ 8 ਸਾਰ ਚੱਲ ਲੰਦੇ ਆ ਹਾਂ ਜੀ ਤੇ ਕਿੰਨੇ ਲੜਕੇ ਗਏ ਥਾ ਵਾਹ ਪੇ ਇਹ 4-5 ਮੁੰਡਿਆਂ ਦਾ ਗਰੁੱਪ ਹੀ ਕੋਈ ਸੇ ਉੱਥੇ ਮਕੇਰੀਆਂ ਦਾ ਹੀ ਇੱਕ ਕਪੂਰਥਲੇ ਦਾ ਹੀ ਇੱਕ ਇੱਧਰ ਦਾ ਹੀ ਅੰਮ੍ਰਿਤਸਰ ਦਾ ਪੰਡੋਰੀ ਵਾਲਾ ਜਾਨ ਬਾਕੀ ਮੁੰਡੇ ਬਕੀ ਜਾਣਕਾਰੀ ਨਹੀਂ ਪਈ ਦੋ ਕੋ ਪੰਡੋਰੀ ਦੇ ਸੀ ਤੇ ਮਹਦੀਪੁਰ ਦੇ ਤੇ ਇਹਨਾਂ ਦਾ ਗਰੁੱਪ ਹੀ ਸੀ ਤੇ ਜਦੋਂ ਰਾਜ ਇਹ ਬੈਠਣ ਲੱਗੇ ਇਹਨਾਂ ਦਾ ਫੋਨ ਆਇਆ ਵੀ ਅਸੀਂ ਬਹਿ ਗਏ ਆ ਤੇ ਥੋੜੇ ਜਿਹਾ ਪਹੁੰਚ ਜਾਵਾਂਗੇ ਨੇੜੇ ਹੀ ਇਹੋਂ ਰਹਿ ਗਿਆ ਤੇ ਰਾਜ ਉਸ ਤੋਂ ਬਾਅਦ ਕੋਈ ਮੁੰਡਾ ਬੰਦ ਹੋ ਗਿਆ ਇਹਨਾਂ ਦੇ ਫੋਨ ਨਹੀਂ ਆਏ ਕਹਾਂ ਜਾ ਕੇ ਬੈਠੇ ਮੁਰਗੇ ਫੇਰ ਖਵਾਰ ਤੇ ਇਹ ਜੀ ਕਹਾਂ ਜਾ ਕੇ ਬੈਠੇ ਇਹ ਨੂੰ ਕਿ ਨਾ ਕਿ ਰਸਤੇ 'ਤੇ ਭੇਜ ਦੇ ਅਗੇ ਰਸਤੇ ਜਾਂਦਾ ਸਾਨੂੰ ਨਹੀਂ ਪਤਾ ਕਿਹੜੇ ਪਾਸੇ ਰਸਤੇ ਭੇਜ ਦੇ ਮੈਸੀ ਕੋ ਬਾਰ ਰਹੀ ਕੀ ਔਰ ਵੀ ਜਿਹੜੇ ਅਗੇ ਬੈਟਰੀ ਜਿਹੜੇ ਨਾਲ-ਨਾਲ ਪੈਂਦੇ ਆ ਉਹਨਾਂ ਰਸਤੇ ਤੇ ਮੁਰਗੇ ਫੇਰ ਖਵਾਰ ਤੇ ਗੌਰ ਆ ਗਈ ਹੈ ਵੀ ਆਹ ਮੁੰਡੇ ਜਿਹੜੇ 4-5 ਨੇ ਇਹ ਲਾਪਤਾ ਹੋ ਗਏ ਖਵਾਰ ਦੀ ਸਰਕੀਆਂ 'ਚ ਪਤਾ ਲੱਗਾ ਸਾਨੂੰ ਲਾਪਤਾ ਹੁੰਦਾ ਮੁਰਗੇ ਆ ਹੀ ਬਠੇਰੀ ਪੁੱਛ ਕੇ ਸੀ ਚੀੜੋੜੇ ਭੱਜੇ ਆ ਤੇ ਕਿਸੇ ਨੇ ਬਾਤ ਨਹੀਂ ਪੁੱਛੀ ਕੋਨੇ ਤੇ ਉਹਨਾਂ ਹੀ ਦਹੀਂ ਅੜੀ ਚ ਬਠੇ ਆ ਜੋ ਲੋਕ ਡੌਂਕੀ ਲਾਗਾ ਕੇ ਲਗਾ ਕੇ ਜਾ ਰਹੇ ਬਿਲਕੁਲ ਗਲਤ ਹੈ ਜੀ ਇਹ ਤੋਂ ਉਹਨਾਂ ਦੇ ਬਾਰੇ ਵਿੱਚ ਕੀ ਕਹਿਣਾ ਚਾਹੀਦਾ ਬਿਲਕੁਲ ਨਾ ਜਾਓ ਇੱਕ ਨੰਬਰ ਜਾਓ ਨੇਰੇ ਇੱਧਰ ਬਠੇਰੀ ਰੋਟੀ ਆ ਆਰਾਮ ਨਾਲ ਬੈ ਕੇ ਕਮਾ ਕੇ ਖਾ ਸਕਦਾ ਬਾਹਰ ਜਾਂਦੀ ਕੋਈ ਲੋੜ ਨਹੀਂ ਆਈ ਚਲੋ ਨਹੀਂ ਬਣ ਜਾਣ ਬੰਦੇ ਹੀ ਫਸ ਗਏ ਆ थोड़े एजेंट जीते जमदू धरती है ये वेराफेरिया करते बहुत गलत करते दसते कुछ है अगे कुछ कमाते है तो बंद नेरे च रखते है तो दूजे का नाश कर छो है भी एक नंबर जाओ अनलीगल ना जाओ कितने वो अभी दिए थे थोड़े दो बारह लख दिए थे पहुँच कर दी देने थोड़े भी जाके पहुंचेगा फेर करें ਦੇਗੇ ਕਿਤਨੇ ਪੈਸੇ ਦੀ ਡਿਮਾਂਡ ਕੀਤੀ ਸੀ ਜੈਂਟਲਮੈਨ ਉਸਨੇ 35 ਲੱਖ ਕੀ تھی ਜੋਗੇ ਅੱਗੇ ਧਾਰਤੇ ਨਹੀਂ ਹੈ ਇਹ ਆਪਣੇ ਕੋਲ ਹੀ ਸਾਰੇ ਹਸਤਾ ਰਹਤੇ ਹਨ ਇਹ ਪੈਸੇ ਪੂਰੇ ਦੇ ਇੱਕ ਨੰਬਰ ਵਿੱਚ ਜਿਹਾਏ ਸਭ ਜਾਂਦੇ ਆਦਮੀ ਆਪ ਨੇਤਾ ਲੋਕ ਜਾਂਦੇ ਆ ਸਭ ਮੰਤਰੀਆਂ ਤੇ ਕਲਾਕਾਰ ਜਾਂਦੇ ਆ ਇਹ ਨੌਜਵਾਨਾਂ ਪੜੇ ਰਹੇ ਲੜਕੇ ਕਹਾਂ ਇਹ ਅਤਵਾਦੀ ਥੋੜੇ ਆ ਇਹ ਸਭ ਆਪਣੇ ਸਰਕਾਰਾਂ ਦੀ ਵੀ ਥੋੜੀ ਹੈ ਟੇਲ ਮਾਟੇ ਤੇ ਇਹਨਾਂ ਦੀ ਜਿਹੜੀ ਜਨਤਾ ਦਾ ਯਾਰ ਸਾਜੇ ਮੰਨਿਆ ਇਹਨਾਂ ਦੇ ਰੈਗੂਲਰ ਚਾਹੀਦੇ ਇਹਨਾਂ ਦੇ ਲਾਇਸੈਂਸ ਬੰਨ੍ਹਨੇ ਚਾਹੀਦੇ ਹੈ ਚੈੱਕ ਕਰਨੇ ਜਿਹੜੇ ਫਰਾਡ ਚੱਲੇ ਆ ਅੱਜ ਕੱਲ ਇਹਨਾਂ ਨੂੰ ਨਕੀਲ ਬਾਨੀ ਚਾਹੀਦੀ ਹੈ ਆਪ ਦੇ ਚੰਗੇ ਭਲੇ ਲੁਕ ਛੁਪ ਕੇ ਕਰ ਲੈਂਦੇ ਗੁਜ਼ਾਰਾ ਤੇ ਜਿਹੜੇ ਪਿਛੇ ਮਾਪਿ ਰਹਿੰਦੇ ਉਹਨਾਂ ਬਥੇ ਬਹੁਤ ਮੁਸ਼ਕਲ ਹੋ ਜਾਂਦਾ ਕੰਮ ਕਿੰਨੇ ਲੋਕ ਕਿੰਨੇ ਬੇਟੇ ਸੀ ਆਪਕੇ ਮੇਰੇ ਇੱਕ ਵੀ ਲੜਕਾ ਸੀ ਇੱਕ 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 ਲੜਕਾ ਇੱਕ ਬੇਟੀ ਸੀ ਤੇ ਹੋਰ ਆਪ ਜਾਣਦੇ ਹੀ ਹੈ ਸਭ ਕੁਝ ਬਾਰੇ ਅਮਤੇ ਉਹਨਾਂ ਜਿਵੇਂ ਜਿਏ ਹੈ ਕਿ ਜਿਹਨਾਂ ਇਹਰ ਆਗੇ ਜਿਹੜੇ ਆਗੇ ਆਉਣੇ ਵਾਲੀ ਪੀੜ੍ਹੀ ਹੈ ਉਹਨਾਂ ਕੋ ਅਸੀਂ ਸਪੇਸ਼ਲ ਕਰਦੇ ਆ ਵੀ ਲਟਰ ਰੇ ਦੇ ਧੋਖੇ ਬਾਤ ਸੇ ਬਚੇ। ਹੋਰ ਲੋਕਾਂ ਨੂੰ ਮੈਸੇਜ ਦੇਣਾ ਹਾਂ ਮੈਸੇਜ ਇਹ ਹੀ ਹੈ ਮੈਸੇਜ ਇਹ ਹੈ ਵੀ ਆਗੇ ਇਸੇ ਲਟਰ ਹੋ ਕੋਈ ਐਸੇ ਨਾ ਅਨਲੀਗਲ ਨਾ ਜਾਓ ਲੀਗਲ ਇਕ ਇੱਕ ਨੰਬਰ ਤੇ ਜਾਓ ਇਹ ਨਹੀਂ ਜਾਣਾ ਤਾਂ ਇਧਰ ਆਪਣੇ ਦੇਸ਼ ਤੇ ਬੜਾ ਕੰਮ ਹੈ। ਸਰਕਾਰ ਸੇ ਕੀ ਮੰਗੋ? ਸਰਕਾਰ ਸੇ ਉਹ ਮਾਗੇ ਮਾਰੇ ਬੱਚੇ ਕੋ ਢੂੰਢੇ ਢੂੰਢੇ ਪਤਾ ਕਰੇ। ਸੈਂਟਰ ਸਰਕਾਰ ਤੋਂ ਵੀ ਪੰਜਾਬ ਸਰਕਾਰ ਤੋਂ ਵੀ ਬੇਨਤੀ ਹੈ ਕਿ ਮਾਰੇ ਬੱਚਾ ਤਲਾਸ਼ ਕਰੇ ਆਮ ਬਹੁਤ ਮੁਸ਼ਕਲ ਵਿੱਚ ਜੀ ਰਹੇ ਹੈ ਮਿਹਰਬਾਨੀ ਆਪ ਵੀ